ਮੈਂ ਕਿਰਨਦੀਪ ਸਿੰਘ ਹੈਰੀ ਚੇਅਰਮੈਨ ਵਜੂਦ ਮੁਲਾਕਾਤ ਕੇ ਕੇਸ ਨੂੰ ਆਰਗਨ ਕਰਾ ਲਿਆ ਸੀ ਇਸ ਦਾ ਕੰਮ ਪਰੇਸ਼ਾਨ ਆ ਤੁਸੀਂ ਜਿਹੜਾ ਇਹ ਪ੍ਰੋਗਰਾਮ ਕਰ ਰਹੇ ਆ ਲੋਕਤੰਤਰ ਬਚਾਓ ਵੋਟ ਦਾ ਅਧਿਕਾਰ ਬਚਾਓ ਹਰ ਕਸੂਰ ਬਚਾਓ ਲੇਬਰ ਐਕਟ ਬਚਾਓ ਚੇਤਨਾ ਕਾਨਫਰੰਸ ਇਸ ਦਾ ਇਸ ਲਈ ਨਹੀਂ ਘਰ ਦੇ ਚੋਣ ਪ੍ਰਸੰਗ ਹੈ বিহার ਸਟੇਟ ਨੂੰ ਮਾਡਲ ਮੰਨ ਕੇ ਇਹ ਗੱਲ થઈ ਇਹ ਵੋਟ ਪਾਉਣ ਵਾਲਾ ਸਿਰਫ ਉਹੀ ਹਸਤਾਰ ਦੀ ਵਰਤੋਂ ਕਰੂਗਾ ਬੋਣ ਦੇ ਅਧਿਕਾਰ ਦੀ ਜਿਹਦੇ ਕੋਲ ਜ਼ਮੀਨ ਦੇ ਕਾਗਜ਼ ਹੋਣਗੇ ਮਲਕੀ ਦੇ ਘਰ ਦੇ ਮਲਕੀ ਦੇ ਕਾਗਜ਼ ਹੋਣਗੇ ਜਨਮ ਪੱਤਰੀ ਹੋਊਗੀ ਜਾਂ ਸਰਕਾਰੀ ਨੌਕਰੀ ਦਾ ਕੋਈ ਸਬੂਤ ਹੋਊਗਾ ਜਿਹਦਾ ਬਹੁਤ ਵੱਡਾ ਵਿਰੋਧ ਹੋਣਾ ਚਾਹੀਦਾ ਸੀ ਦੇਸ਼ ਦੇ ਵਿੱਚ راہਲ ਗਾਂਧੀ ਜੀ ਨੇ ਵੱਡੀ ਪੱਧਰ ਦਾ ਵਿਰੋਧ ਦਿਖਾਇਆ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ 10 ਕਡਿਸ਼ਨਾਂ ਦੈਰ ਹੋਈਆਂ ਤੇ ਮਾਨਯੋਗ ਸੁਪਰੀਮ ਕੋਰਟ ਨੇ ਭਾਵੇਂ ਗੱਲ ਕਹਿ ਦਿੱਤੀ ਹੈ ਕਿ ਨਹੀਂ ਵੋਟ ਪਾਉਣ ਦਾ ਅਧਿਕਾਰ ਜਾਂ ਵੋਟ ਬਣਾਉਣ ਦਾ ਅਧਿਕਾਰ ਆਧਾਰ ਕਾਰਡ ਦੇ ਰਸਨਕਾਰ ਨੂੰ ਵੀ ਮੰਨਿਆ ਜਾਵੇ ਪਰ ਉਹਦੀ ਜਿਹੜੀ ਸੁਣਵਾਈ ਆ ਉਹ 28 ਤਰੀਕ ਨੂੰ ਲਾਸਟ ਸੁਣਵਾਈ ਹੈਗੀ ਹੈ ਪਰ ਮੈਂ ਸਮਝਦਾ ਕਿ ਭਾਜਪਾ ਦੀ ਸਰਕਾਰ ਬੋਧੀ ਸਰਕਾਰ ਚੋਣ ਕਮਿਸ਼ਨ ਦੇ ਰਾਹੀਂ ਐਸੀਬੀਸੀ ਕਲਾਸ ਦੇ ਮੈਜੋਰਟੀ ਗਾੜੀ ਘੱਟ ਗਿਣਤੀ ਵਰਗ ਦੀਆਂ ਵੋਟਾਂ ਨੂੰ ਬਹਾਨਾ ਬਣਾ ਕੇ ਕੱਟਣਾ ਚਾਹੁੰਦੀ। ਚੋਣ ਕਮਿਸ਼ਨਰ ਦੇ ਪਾਸੇ ਇੱਕ ਸਟੇਟਮੈਂਟ ਦੇ ਰਿਹਾ ਹੈ ਕਿ 2 ਕਰੋੜ 94 ਲੱਖ ਵੋਟਾਂ ਬਿਹਾਰ ਦੇ ਵਿੱਚ ਪਹਿਲਾਂ ਜਾਲੀਪੋਰ ਹੋਈਆਂ ਇਸ ਕਰਕੇ ਸਿਹਦੀ ਸੁਧਾਈ ਕਰ ਰਹੇ ਹੈ। ਤੁਸੀਂ ਮੈਨੂੰ ਮਾਨਜੋ ਚੋਣ ਕਮਿਸ਼ਨ ਨੂੰ ਇਹ ਗੱਲ ਕਹਿਣੀ ਚਾਹ ਰਿਹਾ ਕਿ ਜੇ 2 ਲੱਖ 2 ਕਰੋੜ 94 ਲੱਖ ਵੋਟਾਂ ਜਾਲੀ ਪਈਆਂ ਹੈ ਤਾਂ ਇਹਦਾ ਮਤਲਬ ਬਿਹਾਰ ਤੋਂ ਜਿੱਤੇ ਹੋਏ ਜਿਹੜੇ ਮੈਂਬਰ ਪਾਰਲੀਮੈਂਟ ਹੈ ਉਹ ਜਾਲੀ ਵੋਟਾਂ ਨਾਲ ਜਿੱਤੇ ਆ ਉਹਨਾਂ ਨੂੰ ਸਾਰਿਆਂ ਨੂੰ ਡਿਸਮਿਸ ਕਰਕੇ ਦੁਬਾਰਾ ਚੋਣ ਜਿਹੜੀ ਆ ਉਹ ਕਰਵਾਉਣੀ ਚਾਹੀਦੀ ਹੈ। ਔਰ ਦੂਜੀ ਗ ਜਨਮ ਪत्री ਜਿਹੜੀ ਇਹ ਗੱਲ ਕਰਦੇ ਆ ਜਿਹੜੇ ਪਿੰਡੂ ਖੇਤਰ ਦੇ ਲੋਕ ਐ ਸਾਮੇਰੀਏ ਦੇ ਲੋਕ ਹੈਗੇ ਆ ਉਹਨਾਂ ਨੂੰ ਕੋਈ ਜਨਮ ਪत्री ਦਾ ਪਤਾ ਨਹੀਂ ਨਾ ਹੀ ਉਹਨਾਂ ਕੋਲੇ ਸਾਧਨ ਹੈ ਪਿੰਡਾਂ ਦੇ ਵਿੱਚ ਪਹਿਲਾਂ ਕੀ ਸੀਗਾ ਕਿ ਡਿਵਰੀਆਂ ਹੋ ਜਾਂਦੀਆਂ ਸੀ ਦਾਈਆਂ ਹੁੰਦੀਆਂ ਸੀ ਤੇ ਛੋਟੇ-ਮੋਟੇ ਹਸਪਤਾਲਾਂ ਦੇ ਵਿੱਚ ਦੇ ਵੀ ਹੋ ਜਾਂਦੀ ਕੋਈ ਦਰਜ ਨਹੀਂ ਸੀ ਕਰਾਉਂਦਾ ਮਤਲਬ ਇਨਡਾਇਰੈਕਟ ਰੰਗ ਨਾਲ ਵਾਦਾ ਸਾਹਿਬ ਡਾਕਟਰ ਮੈਡੀਕਾਰ ਦੁਆਰਾ ਤੇ ਭਾਰਤੀ ਸੰਵਿਧਾਨ ਦੁਆਰਾ ਦਿੱਤੇ ਗਏ ਫੋਰਡ ਦੇ ਅਧਿਕਾਰ ਨੂੰ ਉਹ ਕੇ ਐਸ ਐਬੀ ਸੀ ਤੇ ਮਿਨੋਰਟੀ ਵਰਗ ਦੇ ਲੋਕਾਂ ਦੀ ਨਾਗਰਿਕਤਾ ਭਾਰ ਦੇ ਵਿੱਚੋਂ ਖਤਮ ਕਰਨਾ ਚਾਹੁੰਦਾ ਚੋਣ ਕਮਿਸ਼ਨ ਦੇ ਰਾਹੀਂ ਭਾਰਤੀ ਜਨਤਾ ਪਾਰਟੀ ਮੋਦੀ ਤੇ ਅਮਿਤ ਸ਼ਾਹੀ ਚੋੜੀ ਖਤਮ ਕਰਨਾ ਚਾਹੁੰਦੀ ਹੈ ਇਹਦੇ ਵਿਰੋਧ ਚ ਅਸੀਂ ਚੇਤਨਾ ਕਾਨਫਰੰਸ ਕੀਤੀ ਹੈ ਆਂਡਰਸਨ ਦਾ ਜਿਹੜਾ ਇਹ ਪ੍ਰੋਗਰਾਮ ਹੈ ਇਹ ਸ਼ੁਰੂਆਤ ਹੈ ਔਰ ਪੂਰੇ ਪੰਜਾਬ ਭਾਰ ਦੇ ਵਿੱਚ ਅਸੀਂ ਮਾਨ ਜੋ ਗਰਾਸਰਪਤੀ ਸਾਹਿਬ ਨੂੰ ਡਿਪਟੀ ਕਮਿਸ਼ਨਰ ਦੇ ਰਾਹੀਂ ਮੰਗ ਪੱਤਰ ਭੇਜ ਰਹੇ ਹਾਂ ਕਿ ਚੋਣ ਕਮਿਸ਼ਨ ਨੂੰ ਅਜਿਹਾ ਕਰਨ ਤੋਂ ਰੋਕਿਆ ਜਾਵੇ ਆਧਾਰ ਕਾਰਡ ਤੇ ਰਾਸ਼ਨ ਕਾਰਡ ਪਹਿਲਾਂ ਦੀ ਤਰ੍ਹਾਂ ਜਿਵੇਂ ਵੋਟ ਪੋਲ ਹੋਣ ਦਾ ਅਧਿਕਾਰ ਸੀਗਾ ਉਸ ਦਾ ਅਧਿਕਾਰ ਵੀ ਰਹਿਣਾ ਚਾਹੀਦਾ ਹੈ ਜੇ ਭਾਰਤੀ ਸੰਵਿਧਾਨ ਦੀ ਕੋਈ ਲੰਘਣਾ ਕਰਦਾ ਹੈ ਤੇ ਐਸਸੀਐਸਟੀ ਵਰਗ ਦੇ ਲੋਕਾਂ ਦੀਆਂ ਵੋਟਾਂ ਖਤਮ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਮਾਨਯੋਗ ਰਾਸ਼ਟਰਪਤੀ ਨੂੰ ਚਾਹੀਦਾ ਹੈ ਕਿ ਉਸ ਅਧਿਕਾਰੀ ਦੇ ਖਿਲਾਫ ਉਹਨਾਂ ਦੇ ਖਿਲਾਫ ਐਸਸੀਐਸਟੀ ਐਕਟ ਦੇ ਤਹਿਤ ਕਾਰਵਾਈ ਕਰਨੀ ਬਣਦੀ ਹੈ ਤੇ ਭਾਰਤੀ ਸੰਵਿਧਾਨ ਦੀ ਉਲੰਘਣਾ ਕਰਨ ਦੀ ਕਰ ਉਹਨਾਂ ਦੇ ਖਿਲਾਫ ਦਿੱਤੀ ਜਾਣੀ ਬਣਦੀ ਹੈ ਇਹ ਮੰਗ ਪੱਤਰ ਅਸੀਂ ਅੱਜ ਭੇਜ ਰਹੇ ਹਾਂ ਕਿ ਹਰ ਜ਼ਿਲ੍ਹਾ ਪਦਰ ਤੇ ਇਸ ਤਰ੍ਹਾਂ ਦੇ ਕਾਰਜਕ੍ਰਮ ਕਰਾਂਗੇ ਲੋੜ ਪਈ ਤਾਂ ਅੰਦੋਲਨ ਤੇਜ਼ ਕਰਨ ਤੋਂ ਪਿੱਛੇ ਨਹੀਂ ਹਟਾਂਗੇ ਮਾਨਯੋਗ ਰਾਹੁਲ ਗਾਂਧੀ ਜੀ ਵੀ ਕਹਿ ਰਹੇ ਹੈ ਜਿਦੀ ਜਿੰਨੀ ਸੰਖਿਆ ਭਾਰੀ ਉਹਦੀ ਉਨੀ ਹਿੱਸੇਦਾਰੀ ਦੇ ਭਾਰ ਦਾ ਸੁਭਦਾਨ ਵੀ ਇਹ ਗੱਲ ਕਹਿੰਦਾ ਬਾਬਾ ਸਾਹਿਬ ਮਿਲ ਕਰ ਵੀ ਇਹ ਗੱਲ ਕਹਦੇ ਸੀ ਸੁਭਦਾਨ ਨੂੰ ਬਚਾਉਣ ਲਈ ਲੋਕਤੰਤਰ ਨੂੰ ਬਚਾਉਣ ਲਈ ਬਾਬਾ ਸਾਹਿਬ ਦੀ ਮਸ਼ੀਨ ਨੂੰ ਬਚਾਉਣ ਲਈ ਹਰ ਕੁਰਬਾਨੀ ਦੇਣੀ ਚਾਹਾਂ ਵਰਕਰ ਹਰ ਸਮੇਂ ਜੀ ਆਇਆਂ